ਜਦੋਂ ਜਾਈਦਾ ਹਜੇ ਗਲਤ ਕੰਮ ਗਲਤ ਰੱਜਾਂ ਨੇ ਪੈਸੇ ਖਰਦਦੇ ਆ ਇਹ ਕਹਿੰਦੇ ਕਿ ਨਜਰ ਆਮ ਪਾਰਟੀ ਕਰੂਗੀ ਇਹ ਤੱਕ ਆ ਤੱਕ ਇਹਨਾਂ ਦਾ ਜ਼ੀਰੋ ਭ੍ਰਸ਼ਟਾਚਾਰ ਜ਼ੀਰੋ ਭ੍ਰਸ਼ਟਾਚਾਰ ਆਹ ਮੈਂ ਤੈਨੂੰ ਵਿਖਾਉਂਦਾ ਨਾਲ ਲੱਖ ਰੁਪਈਆ ਲੁੱਟ ਰੋੜ ਲੈ ਗਏ ਸਰਕਾਰ ਦੇ ਮਾਰ ਕੇ ਆਹ ਜਾ ਤੁਹਾਨੂੰ ਸਰਕਾਰ ਆ ਗਈ ਆ ਇਹ ਰੱਜ ਪੈਸੇ ਲੈਂਦਾ ਘਰਾਂ 'ਚ ਜਾ ਜਾ ਘਰਾਂ 'ਚ ਇੱਕ ਬੰਦਾ ਰੱਖਿਆ ਘਰਾਂ 'ਚ ਪੈਸੇ ਲੈਣ ਦਾ ਸੁਖਵਿੰਦਰ ਸਿੰਘ ਉੱਤੇ ਉਹਦੇ ਘਰ ਜਾ ਕੇ ਪੈਸੇ ਲੈ ਰਾਜੂ ਸਾਹਿਬ ਕਿਤਾਬ ਹੁੰਦਾ ਮਰ ਗਏ ਹੀ ਮਗਰ ਮਗਰ ਸਰਕਾਰਾਂ ਨੇ ਪਹਿਲਾਂ ਹੀ ਕੁਹਾੜੀ ਮਾਰ ਲਈ ਆ ਪਾਰਟੀ ਸਰਕਾਰ ਲੈ ਆ ਗਈ ਸਵੀਰਾ ਵਿਕਰਮ ਸਿੰਘ ਮੁਜੀਠੀਆ ਦੀ ਰੈਲੀ ਤੋਂ ਸਾਹਮਣੇ ਆਈਆਂ ਨੇ ਜਿੱਥੇ ਇੱਕ ਨੌਜਵਾਨ ਵਿਕਰਮ ਸਿੰਘ ਮੁਜੀਠੀਆ ਹਰਦੇ ਸਾਹਮਣੇ ਹੀ ਰੋਪਿਆ ਤੇ ਉਸ ਦੇ ਵੱਲੋਂ ਰੋ ਰੋ ਕੇ ਆਪਣੀ ਹਟਵਿੱਤੀ ਸੁਣਾਈ ਗਈ ਹੈ ਆਪਣੀ ਦਾਸਤਾ ਸੁਣਾਈ ਗਈ ਹੈ ਉਸ ਦਾ ਕਹਿਣਾ ਹੈ ਕਿ ਰਿਸ਼ਵਤ ਦਾ ਕੰਮ ਜ਼ੋਰਾਂ ਤੇ ਚੱਲ ਰਿਹਾ ਹੈ ਅਤੇ ਕੋਈ ਵੀ ਇਹਨਾਂ ਨੂੰ ਠੱਲ ਪਾਉਣ ਵਾਲਾ ਨਹੀਂ ਹੈ ਸਰਕਾਰ ਨੇ ਜੋ ਵੀ ਵਾਅਦੇ ਕੀਤੇ ਸੀ ਸਾਰੇ ਝੂਠੇ ਸੀ ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਉੱਤੇ ਗੰਭੀਰ ਆਰੋਪ ਲਗਾਉਂਦਾ ਨਜ਼ਰ ਆਇਆ ਇਹ ਨੌਜਵਾਨ ਤੇ ਅਕਿਉਂ ਵਿਕਰਮ ਸਿੰਘ ਮੁਜੀਠੀਆ ਨੇ ਕੀ ਕੁਝ ਕਿਹਾ ਤੁਹਾਨੂੰ ਉਹ ਵੀ ਸੁਣੋਗੇ ਤਸੀਲ ਅੰਬਰਸਰ ਇੱਥੇ ਜਿਹੜਾ ਸੁਨੀਲ ਕੁਮਾਰ 22 ਹੈਂਡੀਕੈਪ ਲੱਗਾ ਪਟਵਾਰੀ ਉਹ ਐਨੀ ਰਿਸ਼ਵਤ ਖਾਂਦੇ ਯਾਰ ਮਰ ਗਏ ਨਾਲ ਇਹ ਇਹ ਆਮ ਪਾਰਟੀ ਦੇ ਬੰਦਿਆਂ ਨੇ ਧਾਰੀਵਾਲ ਸਾਹਿਬ ਨੂੰ ਕੰਪਲੇਨਟ ਕੀਤੀ ਡੀਸੀ ਸਾਹਿਬ ਨੂੰ ਕੰਪਲੇਨਟ ਕੀਤੀ ਲਾਜਿਤ ਭੁੱਲਰੂ ਨੂੰ ਕੰਪਲੇਨਟ ਕੀਤੀ ਕਿਉਂ ਨਹੀਂ ਲੌਂਦੇ ਆ ਦਾ ਜਦੋਂ ਜਾਈਦਾ ਹਜੇ ਗਲਤ ਕੰਮ ਗਲਤ ਰਜਾ ਨੇ ਪੈਸੇ ਖਰਦਦੇ ਆ ਇਹ ਕਿੰਨਾ ਜਰਾਮ ਪਾਰਟੀ ਕਰੂਗੀ ਏ ਤੱਕ ਹੁਣ ਤੱਕ ਇਹਨਾਂ ਦਾ ਜ਼ੀਰੋ ਭ੍ਰਸ਼ਟਾਚਾਰ ਜ਼ੀਰੋ ਭ੍ਰਸ਼ਟਾਚਾਰ ਆ ਮੈਂ ਤੁਹਾਨੂੰ ਖੰਦਾ ਨਾਲ ਲੱਖ ਰੁਪਏ ਲੁੱਟ ਰੋੜ ਲਾਇਆ ਸਰਕਾਰ ਦੇ ਮਾਰ ਕੇ ਆਓ ਜੇ ਤੁਹਾਨੂੰ ਸਰਕਾਰ ਆ ਗਈ ਕੋਈ ਵੀਡੀਓ ਬਣਾਈ ਆ ਆਡੀਓ ਪਈ ਹੈ ਸਭ ਕੋਈ ਤੇ ਰਣਜ ਪਾਹੇ ਲੈ ਜਾਂ ਘਰਾਂ ਚ ਜਾ ਜਾ ਘਰਾਂ ਚ ਇੱਕ ਬੰਦਾ ਰੱਖਿਆ ਘਰਾਂ ਚ ਪਾਹੇ ਲੈਣ ਦਾ ਸੁਖਵਿੰਦਰ ਸਿੰਘ ਉੱਤੇ ਉਹਦੇ ਘਰ ਜਾ ਕੇ ਪਾਹੇ ਲੈ ਰਾਜੂ ਸਾਹਿਬ ਕਿਤਾਬ ਹੁੰਦਾ ਮਰ ਗਿਆ ਹੀ ਮਗਰ ਮਗਰ ਸਰਕਾਰਾਂ ਪਹਿਲਾਂ ਹੀ ਘਵਾੜੀ ਮਾਰ ਲਈ ਆ ਆਪਾ ਪਾਰਟੀ ਸਰਕਾਰ ਲੈ ਆ ਗਈ ਜੀਤੇ ਸਾਹਿਬ ਲੋਕ ਜਿਹੜੇ ਟਰਾਈ ਵੇਖ ਰਹੇ ਨੇ 22 ਨੇਮ 22 ਨੇਮ ਜੀ ਦੀ ਅੱਗੇ ਉਹ ਕਹਿੰਦੇ ਡਿਊਟੀ ਲਾਉਂਦਾ ਸੁਖਵਿੰਦਰ ਸਿੰਘ ਸ਼ਰੀਅ ਅਮਰ ਆਮ ਲੋਕਾਂ ਨੂੰ ਸਧਾਰਨ ਲੋਕਾਂ ਨੂੰ ਇਹ ਵਿਚੇਰਾ ਪਾਉ ਆਪਦੀ ਮਿਹਨਤ ਕਰਕੇ ਰੋਟੀ ਖਾਣ ਵਾਲਾ ਬੰਦਾ ਆਪ ਦੇ ਵਾਈ ਜੋਤੀ ਨਾਲ ਕੰਮ ਚਲਾਉਣ ਵਾਲਾ ਬੰਦਾ ਜੀ ਉਹਦਾ ਹਾਲਾਤ ਵੇਖ ਲਓ ਤੁਹਾਡੇ ਸਾਹਮਣੇ ਕੀ ਬਣੇ ਪਈ ਐਡਾ ਭਾਫਕ ਕੋ ਕੇ ਗੱਲ ਰੱਖ ਰਿਆ ਪਰ ਟਰ ਇਮਾਨਦਾਰ ਜਾਂ ਜ਼ੀਰੋ ਕ腐ਸ਼ਨ ਦਾ ਪਰਦਾ ਪਾਸ਼ ਲੋਕ ਕਰਦੇ ਸੋ ਇਹ ਬੜੀ ਅਫਸੋਸ ਦੀ ਗੱਲ ਹੈ ਔਰ ਮੈਂ ਆਪਸ ਕਰਦਾ ਉਮੀਦ ਕਰਦਾ ਕਿ ਡੀਸੀ ਸਾਹਿਬ ਟਰੂ ਮੋਟੋ ਐਕਸ਼ਨ ਇਹ ਜਿਹੜਾ ਪਟਵਾਰੀ ਆ ਸੁਨੀਲ ਕੁਮਾਰ ਜੀ ਸੁਨੀਲ ਕੁਮਾਰ ਸਰਕਲ ਮੀਤਪੁਰਾ ਤੇ ਪਿੰਡ ਵਿਡਾਲੀ ਦਾ ਸੰਝਾ ਮੀਤਪੁਰਾ ਤੇ ਵਿਡਾਲੀ ਪਿੰਡ ਦਾ ਉਹਦੀ ਐਕਸ਼ਨ ਲਊਗਾ ਉਹਨੂੰ ਸਸਪੈਂਡ ਕਰੂਗਾ ਤੇ ਐਕਸ਼ਨ ਲਊਗਾ ਤੂੰ ਲਿਖਤੀ ਸ਼ਿਕਾਇਤ ਲੈ ਕੇ ਆ ਸਾਰਿਆਂ ਨੂੰ ਕਰ ਸਕਦੇ ਆ ਸਭ ਹੁਣ ਮੇਰੇ ਕੋਲ ਆ ਠੀਕ ਹੈ ਮੈਂ ਡਾਊਣਾ ਲਵਾਉ ਉਹ ਜੀ ਸਾਬ ਹੁਣ ਵੀਰ ਸਿੰਘ ਜੀ ਇਹ ਚਲਾ ਦਿੱਤਾ ਮੰਗ ਕੀਤੀ ਹੈ ਕੈਂਡੀਡੇਟ ਦੇ ਡਾਕ ਟੈਸਟ ਕੀਤੇ ਜਾ ਰਹੇ ਤੁਸੀਂ ਸਿੰਘ ਜੀਰਾ ਨੇ ਇੱਕ ਮੰਗ ਕੀਤੀ ਹੈ ਇਲੈਕਸ਼ਨ ਕਮਿਸ਼ਨ ਨੂੰ ਲੈਟਰ ਪਾਈ ਹੈ ਉਹਨੇ ਕਿ ਸਾਰੇ ਕੈਂਡੀਡੇਟ ਦੇ ਡਾਕ ਟੈਸਟ ਕੀਤੇ ਜਾਣ ਚਲੋ ਚਲਗੀ ਗੱਲ ਹੈ ਜੀ ਮੈਨੂੰ ਲੱਗਦਾ ਜੇ ਰਾਹੁਲ ਗਾਂਧੀ ਦਾ ਹੋ ਗਿਆ ਜਾਂ ਇਹਨਾਂ ਦੇ ਪ੍ਰਧਾਨ ਸਾਹਿਬ ਦਾ ਹੋ ਗਿਆ ਤੇ ਜੇ ਭਗਵੰਤ ਮਾਨ ਦਾ ਹੋ ਗਿਆ ਤੇ ਫੇਰ ਤਾਂ ਸਾਰੇ ਪਾਰਟੀ ਦੇ ਪ੍ਰਧਾਨ ਤੇ ਚੀਫ ਮਿਨਿਸਟਰ ਹੋ ਜਾਣੇ ਇਸ ਲਈ ਦੇਖੋ ਉਹ ਟੈਸਟ ਕਰਨਾ ਨਹੀਂ ਕਰਨਾ ਇਲੈਕਸ਼ਨ ਕਮਿਸ਼ਨ ਕੋਲ ਮੰਨtir ਨਹੀਂ ਹੈ ਇਲੈਕਸ਼ਨ ਕਮਿਸ਼ਨ ਕਰ ਲਵੇ ਜੋ ਕਰਨਾ ਮਗਰ ਅਸਲੀਅਤ ਦੇ ਹਦਾਰ ਕੀ ਹੈ ਅਸਲੀ ਮੁੱਦੇ ਕੀ ਹੈ ਦੇਖੋ ਕਾਂਗਰਸ ਅੱਜ ਭਾਈਵਾਲ ਪਾਰਟੀ ਆਮ ਆਦਮੀ ਪਾਰਟੀ ਦੀ ਔਰ ਜੋ ਨਸ਼ਿਆਂ ਦਾ ਬੋਲਬਾਲਾ ਜੋ ਕ腐ਸ਼ਨ ਦਾ ਬੋਲਬਾਲਾ ਜੋ ਲਾਅ ਐਂਡ ਆਰਡਰ ਦੇ ਬੁਰੇ ਹਾਲਾਤ ਨੇ ਜੋ ਲੋਕਾਂ ਤੇ ਅੱਜ ਪੰਜਾਬ ਤੇ ਪੌਣੇ 4 ਲੱਖ ਕਰੋੜ ਦਾ ਕਰਜ਼ਾ 1000 ਬੀਬੀਆਂ ਦਾ ਨਹੀਂ ਦਿੱਤਾ 52 ਹਜ਼ਾਰ ਸ਼ਗਨ ਸਕੀਮ ਨਹੀਂ ਦਿੱਤੀ 2500 ਪੈਨਸ਼ਨ ਨਹੀਂ ਦਿੱਤਾ ਬੇਰੋਜ਼ਗਾਰਾਂ ਨੂੰ ਰੋਜ਼ਗਾਰ ਨਹੀਂ ਦਿੱਤਾ ਮਲਾਜਮ ਦੇ ਟੀਏ ਡੀਏ ਨਹੀਂ ਕੀਤੇ ਕੱਚੇ ਪੱਕੇ ਨਹੀਂ ਕੀਤੇ ਕਿਸਾਨਾਂ ਨੂੰ ਐਮਐਸਪੀ ਨਹੀਂ ਦਿੱਤਾ ਕਿਸਾਨਾਂ ਨੂੰ ਆਪਣਾ ਜਿਹੜਾ ਖਰਾਬੇ ਦੇ 20 ਹਜ਼ਾਰ ਨਹੀਂ ਦਿੱਤੇ ਔਰ ਵੱਡੀ ਗੱਲ ਆਪ ਪਚਵਾਰੀਆਂ ਨੂੰ ਸਸਪੈਂਡ ਕਰਤਾ ਜਿਹੜੀ ਅਸਲੀਅਤ ਰੱਖ ਰਹੀ ਹੈ ਸਾਹਮਣੇ ਕਿ ਨਹਿਰਾਂ ਚ ਪਾਣੀ ਨਹੀਂ ਹੈ ਉਹਨਾਂ ਨੂੰ ਸੱਚ ਦੱਸਣ ਤੇ ਕਿ ਉਹ ਸੱਚ ਬੋਲ ਰਹੇ ਉਹਨਾਂ ਤੇ ਐਕਸ਼ਨ ਲੈ ਲੈ ਕਿਉਂਕਿ ਉਹ ਕਹਿੰਦੇ ਕਿ ਨਹੀਂ ਝੂਠ ਲਿਖੋ ਇਹ ਲਿਖੋ ਕਿ 100% ਪਾਣੀ ਹੈ 100% ਟੀਲਾਂ ਤੱਕ ਪਹੁੰਚ ਰਿਹਾ ਜੇ ਇਹ ਰਿਪੋਰਟ ਬਣ ਜੂਗੀ ਤੇ ਤੁਸੀਂ ਸਮਝੋ ਆਮ ਆਦਮੀ ਪਾਰਟੀ ਕਿੱਡਾ ਵੱਡਾ ਪੰਜਾਬ ਦਾ ਨੁਕਸਾਨ ਕਰੂਗੀ ਕੱਲ ਰਿਕਾਰਡ ਦਾ ਹਿੱਸਾ ਬਣ ਜਾਣਾ ਪੰਜਾਬ ਦੇ ਟੇਲਾਂ ਤੱਕ ਪਾਣੀ ਪਹੁੰਚ ਰਿਹਾ ਮਤਲਬ ਪੰਜਾਬ ਕੇ ਪਾਣੀ ਬਾਦੂ ਹੈ ਹਰਿਆਣੇ ਨੂੰ ਦੇ ਦਿਓ ਭਾਵੇਂ ਰਾਜਸਥਾਨ ਨੂੰ ਦੇ ਦਿਓ ਅਰ ਅੱਜ ਵੱਡੀ ਗੱਲ ਅੱਜ ਮੇਰੇ ਕੋਲ ਉਹ ਖਬਰ ਆਈ ਹੈ ਕਿ ਕਿੱਥੇ ਇਹਨਾਂ ਨੇ 360 ਕਰੋੜ ਰੁਪਇਆ ਨਹਿਰੀ ਪਾਣੀ ਦਾ ਮਾਮਲਾ ਇੱਕ ਨਵਾਂ ਜਜ਼ੀਆ ਟੈਕਸ ਲਾਤਾ ਜਿਹੜਾ ਬਾਦਲ ਸਾਹਿਬ ਨੇ ਬਿਲਕੁਲ ਮਾਫ ਕਰਤਾ ਸੀ ਸੋ ਇਸ ਤਰੀਕੇ ਦੇ ਜੋ ਧੱਕੇਸ਼ਾਹੀ ਕਿਸਾਨਾਂ ਨਾਲ ਔਰ ਖੇਤ ਮਜ਼ਦੂਰਾਂ ਨਾਲ ਹੋ ਰਹੀ ਹੈ ਉਹ ਸਾਰੀ ਚਿੰਤਾ ਦਾ ਵਿਸ਼ਾ ਲੋਕ ਇਹਦਾ ਸਬਕ ਮੌਜੂਦਾ ਝਾੜੂ ਸਰਕਾਰ ਨੂੰ ਤੇ ਕੇਂਦਰ ਦੀ ਭਾਜਪਾ ਦੀ ਸਰਕਾਰ ਨੂੰ ਸਿਖਾਉਣ। ਕੇਜਰੀਵਾਲ ਸਾਹਿਬ ਪਹੁੰਚ ਰਹੇ ਜੀ ਇਹ ਕਹਿੰਦੇ ਨੇ ਕਿ ਮੈਂ 2.5 ਲੱਖ ਲੀਟਰ ਦਿੱਤਾਗਾ ਅਮਰitsar ਤੋਂ ਜਿਸ ਤਰੀਕੇ ਨਾਲ ਪ੍ਰਦਰਸ਼ਨ ਕਰ ਰਹੇ ਸੀ। ਵੀ ਦੇਖੋ ਕਿ ਇਹ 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 ਆਪਣਾ ਹੁਣੇ ਤਮਾਤਰ ਇਹ ਡੱਬੇ ਚੋਂ ਕਦੋਂ ਵੱਢ ਗਿਆ ਉਹਦੇ ਚ ਮਸ਼ੀਨਜੀ ਚ। ਮੈਨੂੰ ਲੱਗਦਾ ਇਹਦੀ ਜਮਾਲਤ ਜੱਪ ਤੋਂ ਨਹੀਂ ਹੈ 2.5 ਲੱਖ ਵੋਟਾਂ ਨਾਲ। ਤੇ ਤੁਸੀਂ ਕਹਿ ਰਹੇ ਹੋ ਨਹੀਂ ਜਿੱਤਨਾ ਇਹ ਨੂੰ ਇਹ ਜਾਂ ਦਿੱਲੀ ਭੇਜਤਾ ਇਹਦੇ ਚਾਰਾਂ ਚੋਂ ਤਿੰਨ ਮਹਿਕਵੇ ਤੇ ਭਗਵੰਤ ਨੇ ਖੋਲੇ ਸੀ ਅੱਜ ਅਜਨਾਲੇ ਦਾ ਜੇ ਇਹਦੇ ਆਪ ਦੇ ਨਗਰ ਦਾ ਹਾਲ ਵੇਖ ਲਓ ਕੀ ਆ ਇਹ ਤਾਂ ਉਹ ਜਾਂ ਕੰਮ ਆ ਕਿ ਜਿੰਮੇ ਪੂਤਨ ਨੂੰ ਸੱਦ ਲੋ ਰਸ਼ੀਆ ਤੋਂ ਉਹਦੀ ਗੱਲ ਨਹੀਂ ਸਮਝ ਆਉਂਦੀ ਇਹ ਜਿਹੇ ਨੂੰ ਪਾਰਲੀਮੈਂਟ ਕੇ ਭੇਜ ਭੇਜ ਕੇ ਤੇ ਉੱਥੇ ਸਮਝਾਉ ਕੋਣ ਕੀ ਇਹ ਬੋਲਦਾ ਕੀ ਆ ਇਹ ਨਹੀਂ ਮੇਰੇ ਵੀਰੋ ਉਹ ਕੀ ਕਹਿ ਰਿਹਾ ਨਹੀਂ ਕਹਿ ਰਿਹਾ ਬਕਲਾਹਟ ਕੇ ਫਰਸਟ੍ਰੇਸ਼ਨ ਕੇ ਉਹ ਤਾਂ ਐਵੇਂ ਹੀ ਕਹਿ ਸਕਦਾ ਮੈਂ 20 ਲੱਖ ਨਾਲ ਜਿੱਤ ਰਿਹਾ ਤੇ ਵੋਟਰ ਤਾਂ 20 ਲੱਖ ਕੇ ਤੇ ਮੇਰੇ ਨਾਲ ਦਾ 17 ਲੱਖ ਵੋਟਰ ਹੈ ਜਾਂ 19 ਲੱਖ ਵੋਟਰ ਹੈ ਇਹਨੂੰ ਕੀ ਹੈ ਤੁਸੀਂ ਜੋ ਮਰਜ਼ੀ ਕੋਈ ਵਾਸਤੇ ਭਗਵੰਤਵਾਲਾ ਸਕੀਮ ਕਰ ਰਿਹਾ ਸੁਚਾਰ ਕਰ ਰਿਹਾ ਕੱਲ ਮਸਰ ਆ ਰਹੇ ਚਿੰਕੀ ਗੱਲ ਹੈ ਜੀ ਪ੍ਰਚਾਰ ਕਰਨਾ ਚਾਹੀਦਾ ਇੱਕ ਤਰੀਕ ਤੱਕ ਦੀ ਆਜ਼ਾਦੀ ਆ ਲੋਕਾਂ ਨੂੰ ਆ ਕੇ ਦੱਸਣ ਕਿ 378 ਕਰੋੜ ਕਿਵੇਂ ਖਾਦਾ ਇੱਕ ਸ਼ਰਾਬ ਕੋਟਾਲੇ ਦੇ ਅੰਦਰ ਦੂਜਾ ਸ਼ਰਾਬ ਪੀ ਕੇ ਪਿਆ ਰਹੀਦਾ ਭਗਵੰਤਵਾਲਾ ਇਸ ਸ਼ਰਾਬ ਨਾਲ ਜਿਹੜਾ ਇਹਨਾਂ ਦਾ ਇੰਨਾ ਪਿਆਰ ਹੈ ਭਗਵੰਤ ਦਾ ਤੇ ਕੇਜਰੀਵਾਲ ਦਾ ਇੱਕ ਉਹਦੇ ਚੋ ਘਟਾਲਾ ਵੀ ਕਰਦਾ ਇੱਕ ਉਹਦੇ ਚੋ ਨਸ਼ਾ ਕਰਦਾ ਇਹ ਦਰਸ਼ਨ ਲੋਕਾਂ ਨੂੰ ਕਿ ਕੱਟੇ ਦੇ ਇਮਾਨਦਾਰ ਕਿਵੇਂ ਖਾ ਕੇ ਪੈਸੇ ਸਾਰੀ ਕੈਬਨਟ ਤੁਹਾਡੀ ਅੰਦਰ ਹੋ ਗਈ ਅੱਜ ਸੰਜੀਤ ਸਿੰਘ ਆថੋਟਾ ਮਨੀਸ਼ ਸੋਧਿਆ ਜੈਨ ਆਹ ਅਰਵਿੰਦ ਕੇਜਰੀਵਾਲ ਹਲੇ ਤਾਂ ਇੰਟ੍ਰਿਮ ਜਮਾਲਤ ਲਈ ਔਰ ਅੱਜ ਜੋ ਕਰਪਸ਼ਨ ਦੇ ਹਾਲਾਤ ਨੇ ਪੰਜਾਬ ਚ ਕੱਟੇ ਇਮਾਨਦਾਰਾ ਦੇ ਜੇ ਕੱਟੇ ਇਮਾਨਦਾਰ ਸਨ ਤੇ ਵਿਜੇ ਸਿੰਘ ਲਾ ਦਾ ਮੁੱਖ ਕਵਾਤ ਆ ਭਗਵੰਤ ਤੇ ਉਹਦੀ ਗਵਾਈ ਨਹੀਂ ਦਿੱਤੀ ਉਹਨੂੰ ਸਟਾਰ ਪ੍ਰਚਾਰਕ ਲਾਤਾ ਮਿਤ ਰਤਨ ਨੂੰ ਤੇ ਵਿਜੇ ਸਿੰਘ ਨੇ ਲੋਕਾਂ ਨੂੰ ਜਵਾਬ ਦੇਣੇ ਪੈਣੇ ਆ ਔਰ ਜਿਸ ਤਰੀਕੇ ਨਾਲ ਆ ਲਾਲਜੀਤ ਕੋ ਲੜਨੇ ਰਾਮਗੜੀ ਆ ਭਾਈਚਾਰਾ ਤੇ ਸੁਨਿਆਰੇ ਭਾਈਚਾਰੇ ਨੂੰ ਬੇਇੱਜ਼ਤ ਕੀਤਾ ਮੈਂ ਸਮਝਦਾ ਕਿ ਇਹ ਵੋਟ ਦੇ ਹੱਕਦਾਰ ਹੀ ਨਹੀਂ ਔਰ ਮੈਂ ਧਨਵਾਦੀ ਆ ਮੈਂ ਸਮਝਦਾ ਕਿਸੇ ਦੀ ਜਮੀਰ ਜਾਗੀ ਜਿਨ੍ਹਾਂ ਨੇ ਕਿਹਾ ਕਿ ਅਸੀਂ ਇਹਨਾਂ ਦਾ ਬਾਈਕਾਟ ਕਰਾਂਗੇ ਜੋ ਇਹਨਾਂ ਦੀ ਹਰਕਤਾਂ ਨੇ ਸੋ ਇਹ ਗੱਲਾਂ ਬੜੀ ਸੀਰੀਅਸ ਨੇ ਬਦਲਾਵ ਦੇ ਨਾਂ ਤੇ ਅੱਜ ਪੰਜਾਬ ਦੇ ਨਾਲ ਜੋ ਵਿਚਕਰਾ ਹੋ ਰਿਹਾ ਇਹ ਬੜਾ ਚਿੰਤਾ ਦਾ ਵਿਸ਼ਾ ਇਸ ਦੇਸ਼ 'ਚ ਦੋ ਸਰਕਾਰਾਂ ਨੇ ਸੂਬੇ ਦੀ ਤੇ ਦੇਸ਼ ਦੀ ਸੂਬੇ ਦੀ ਸਰਕਾਰ ਨੂੰ ਗਲਤ ਚੁਣ ਕੇ ਲੋਕ ਪਛਤਾਉਣ ਦੇ ਆ ਅੱਜ ਜੇ ਦੇਸ਼ ਦੀ ਸਰਕਾਰ ਵੀ ਗਲਤ ਚੁਣੀ ਗਈ ਗਲਤ ਨਮਾਇੰਦਾ ਚਲੇ ਗਿਆ ਤੇ ਹਾਲ ਫਿਰ ਪੰਜਾਬ ਦਾ ਤੇ ਬਹੁਤ ਹੋਰ ਮਾੜਾ ਹੋਊਗਾ ਇਚਲੀ ਸਹੀ ਨੁਮਾਇੰਦੇ ਨੂੰ ਚੁਣੋ ਅਨਿਲ ਜੋਸ਼ੀ ਜੀ ਜਿਹੜੇ ਵਿਕਾਸਪੁਰਚ ਨੇ ਔਰ ਜਿਨ੍ਹਾਂ ਨੇ ਖੇਤੀ ਕਾਨੂੰਨਾ ਦੇ ਖਿਲਾਫ ਪਹਿਲਾ ਬਾਦ ਲੀਡਰ ਹੈ ਜਿਨੇ ਇਸ ਕਾਨੂੰਨ ਦੇ ਖਿਲਾਫ ਅਸਤੀਫਾ ਦਿੱਤਾ ਭਾਜਪਾ ਤੋਂ ਔਰ ਹਿੰਦੂ ਸਿੱਖ ਇਕਤਾ ਦਾ ਵੱਡਾ ਪ੍ਰਤੀਕ ਠੀਕ ਹੈ ਲਾਈ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਤੇ ਵੀ ਦੇਖਿਆ ਜਾ ਸਕਦਾ ਹੈ ਵਰਲਡ ਵਾਈਡ ਤੁਸੀਂ ਸਾਨੂੰ Amazon Prime TV, Daily Hunt te ee baba te dekh sakde ho. USA, Canada, Australia, New Zealand te Europe de har vadde IPTV platform te dekh sakde ho. Launi rappe ton door te mudde de neere Live Punjabi TV